ਅੱਜ ਤੱਕ ਆਪਾਂ ਉਸ ਲਿਸਟ 'ਚ ਕਿਹਨਾਂ ਕਿਹਨਾਂ ਦਾ ਨਾਮ ਸੁਣਿਆ ਜੋ ਦੁਨੀਆ ਦੇ ਸਭ ਤੋਂ ਅਮੀਰ ਬੰਦਿਆਂ ਦੀ ਲਿਸਟ ਹੈ? ਜੇ ਆਪਾਂ ਮੋਟੇ-ਮੋਟੇ ਤੌਰ ਤੇ ਗੱਲ ਕਰੀਏ ਤਾਂ ਦੁਨੀਆ ਦੇ ਸਭ ਤੋਂ ਅਮੀਰ ਬੰਦਿਆਂ ਦੀ ਲਿਸਟ 'ਚ ਹੁਣ ਜੋ ਨਾਮ ਆਪਾਂ ਸੁਣਦੇ ਹਾਂ, ਉਹ ਹੈਗਾ ਐਲਨ ਮਸਕ ਦਾ। ਐਲਨ ਮਸਕ ਤੋਂ ਪਹਿਲਾਂ ਆਪਾਂ ਨਾਮ ਸੁਣਦੇ ਸੀ ਬਿਲ ਗੇਟਸ ਦਾ, ਜੋ ਮਾਈਕਰੋਸਾਫਟ ਦੇ ਫਾਊਂਡਰ ਹੈ, ਜਾਂ ਆਪਾਂ ਨਾਮ ਸੁਣਦੇ ਸੀ ਜੈਫ ਬੈਜ਼ੋਸ ਦਾ, ਜੋ ਐਮਾਜ਼ਨ ਦੇ ਮਾਲਕ ਹੈ। ਪਰ ਆਪਾਂ ਉਸ ਫੈਮਿਲੀ ਦਾ ਨਾਮ ਕਿਉਂ ਨਹੀਂ ਸੁਣਿਆ ਜਿਹਦੇ ਬਾਰੇ ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ? ਜੇ ਆਪਾਂ ਫੋਰਬਸ ਦੀ ਲਿਸਟ ਵੀ ਚੈੱਕ ਕਰੀਏ, ਜਿਸ ਲਿਸਟ 'ਚ ਸਭ ਤੋਂ ਜ਼ਿਆਦਾ ਅਮੀਰ ਬੰਦਿਆਂ ਦੇ ਨਾਂ ਹੁੰਦੇ ਆ ਵੀ ਦੁਨੀਆ ਦੇ ਸਭ ਤੋਂ ਅਮੀਰ ਬੰਦੇ ਕਿਹੜੇ ਆ ਤੇ ਕਿੰਨਾ ਕਿੰਨਾ ਉਹਨਾਂ ਕੋਲ ਪੈਸਾ ਇਸ ਟਾਈਮ ਹੈਗਾ, ਤਾਂ ਉਸ 'ਚ ਵੀ ਉਹ ਫੈਮਿਲੀ ਦਾ ਨਾਮ ਨਹੀਂ ਆਉਂਦਾ। ਫੈਮਿਲੀ ਦਾ ਨਾਮ ਕਿਤੇ ਵੀ ਡਿਸਕਲੋਜ਼ ਕਿਉਂ ਨਹੀਂ ਹੁੰਦਾ? ਉਹ ਫੈਮਿਲੀ ਦਾ ਨਾਮ ਕਿਸੇ ਨੂੰ ਜ਼ਿਆਦਾਤਰ ਪਤਾ ਹੀ ਨਹੀਂ। ਜਦ ਮੈਂ ਉਹ ਫੈਮਿਲੀ ਦਾ ਨਾਮ ਦੱਸਾਂਗਾ ਜੋ ਦੁਨੀਆ ਦੀ ਸਭ ਤੋਂ ਅਮੀਰ ਫੈਮਿਲੀ ਆ, ਤਾਂ ਸ਼ਾਇਦ ਤੁਹਾਨੂੰ ਵੀ ਉਹਦਾ ਨਾਮ ਨਾ ਪਤਾ ਹੋਵੇ। ਸ਼ਾਇਦ ਤੁਸੀਂ ਪਹਿਲਾਂ ਸੁਣਿਆ ਹੋਵੇ, ਪਰ 99% ਲੋਕਾਂ ਨੇ ਉਹਦਾ ਨਾਮ ਹੀ ਨਹੀਂ ਸੁਣਿਆ ਹੋਊਗਾ। ਉਸ ਫੈਮਿਲੀ ਦਾ ਨਾਮ ਹੈ ਵਾਲਨਬਰਗ ਫੈਮਿਲੀ। ਇਹ ਫੈਮਿਲੀ ਕਿੰਨੀ ਕੁ ਤਾਕਤਵਰ ਆ, ਇਸ ਗੱਲ ਤੋਂ ਅੰਦਾਜ਼ਾ ਲਾ ਲਿਓ ਵੀ ਯੂਰਪ ਦੀ ਰਾਜਨੀਤੀ 'ਚ ਫੇਰ ਬਦਲ ਜੇ ਕਰਨਾ ਹੋਵੇ ਤਾਂ ਰਾਤੋਂ ਰਾਤ ਫੇਰ ਬਦਲ ਕਰ ਸਕਦੀ ਆ, ਕੁਝ ਕੁ ਮਿੰਟ ਹੀ ਲੱਗਣਗੇ ਉਸ ਫੈਮਿਲੀ ਨੂੰ। ਜੇ ਆਪਾਂ ਗੱਲ ਕਰੀਏ ਰਾਜਨੀਤੀ ਦੀ, ਤਾਂ ਰਾਜਨੀਤੀ ਸਿੱਧੇ ਤੌਰ ਤੇ ਇਸ ਫੈਮਿਲੀ ਤੇ ਡਿਪੈਂਡ ਕਰਦੀ ਆ, ਕਿਉਂਕਿ ਰਾਜਨੀਤੀ 'ਚ, ਪੋਲਿਟਿਕਸ 'ਚ ਪੈਸੇ ਦੀ ਲੋੜ ਤਾਂ ਹੁੰਦੀ ਹੁੰਦੀ ਆ। ਤਾਂ ਇਹ ਫੈਮਿਲੀ ਤਾਂ ਦੁਨੀਆ ਨੂੰ ਫੰਡ ਕਰਦੀ ਆ, ਤਾਂ ਰਾਜਨੀਤੀ ਤਾਂ ਇੱਕ ਬਹੁਤ ਛੋਟੀ ਜਿਹੀ ਗੇਮ ਹੈ। ਦੁਨੀਆ ਇਸ ਟਾਈਮ ਚੱਲ ਰਹੀ ਆ ਕਰਜ਼ੇ ਦੇ ਸਿਰ ਤੇ, ਕਿਉਂਕਿ ਲੋਨ ਦੀ ਲੋੜ ਹਰ ਇੱਕ ਨੂੰ ਹੁੰਦੀ ਆ, ਚਾਹੇ ਛੋਟੀ ਤੋਂ ਛੋਟੀ ਚੀਜ਼ ਹੋਵੇ, ਚਾਹੇ ਵੱਡੀ ਤੋਂ ਵੱਡੀ ਚੀਜ਼ ਹੋਵੇ, ਉਹਨੂੰ ਲੋਨ ਲੈ ਕੇ ਲੈਣਾ ਆਸਾਨ ਹੋ ਜਾਂਦਾ ਹੈ। ਤੇ ਅੱਜ ਦੀ ਜੇ ਗੱਲ ਕਰ ਲਈਏ ਤਾਂ ਇੱਕ ਮੋਬਾਈਲ ਫੋਨ ਤੋਂ ਲੈ ਕੇ ਇੱਕ ਕਾਰ ਤੱਕ ਜਾਂ ਉਹ ਤੋਂ ਵੀ ਕਿਤੇ ਉੱਤੇ ਲੋਨ ਹਰ ਇੱਕ ਚੀਜ਼ ਤੇ ਮਿਲ ਜਾਂਦਾ ਹੈ। ਪਰ ਅੱਜ ਤੋਂ ਜੇ 200 ਜਾਂ 100 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਲੋਨ ਲੈਣਾ ਇੰਨਾ ਸੌਖਾ ਨਹੀਂ ਸੀ। ਤਾਂ ਇੰਨਾ ਸੌਖਾ ਕਿਵੇਂ ਹੋਇਆ? ਇਸ ਗੱਲ ਨੂੰ ਧਿਆਨ ਨਾਲ ਸੁਣਿਓ, ਕਿਉਂਕਿ ਜੋ ਕਹਾਣੀ ਆਪਾਂ ਅੱਗੇ ਅੱਗੇ ਦੱਸਾਂਗੇ, ਉਹਦੇ ਨਾਲ ਤੁਹਾਨੂੰ ਸਾਰੀ ਪਿਕਚਰ ਕਲੀਅਰ ਹੁੰਦੀ ਜਾਊਗੀ ਕਿ ਇਹ ਫੈਮਿਲੀ ਇੰਨੀ ਜ਼ਿਆਦਾ ਤਾਕਤਵਰ ਕਿਵੇਂ ਬਣੀ। ਜਦੋਂ ਕਿਸੇ ਵੀ ਸਟੇਟ ਨੂੰ ਲੋੜ ਹੁੰਦੀ ਹੈ ਪੈਸੇ ਦੀ, ਲੋਨ ਦੀ, ਤਾਂ ਉਹ ਲੋਨ ਲੈਂਦੀ ਹੈ ਸੈਂਟਰ ਸਰਕਾਰ ਤੋਂ। ਜਦੋਂ ਸੈਂਟਰ ਸਰਕਾਰ ਨੂੰ ਲੋੜ ਪੈ ਜੇ ਲੋਨ ਦੀ, ਤਾਂ ਉਹ ਲਊਗੀ ਵਰਲਡ ਬੈਂਕ ਤੋਂ। ਤੇ ਜੇ ਵਰਲਡ ਬੈਂਕ ਨੂੰ ਹੀ ਲੋੜ ਪੈ ਗਈ ਲੋਨ ਲੈਣ ਦੀ, ਤਾਂ ਉਹ ਕਿੱਥੋਂ ਲਊਗਾ? ਕਿਉਂਕਿ ਵਰਲਡ ਬੈਂਕ 'ਚ ਜੋ ਪੈਸਾ ਆ ਰਿਹਾ, ਉਹਨੂੰ ਵੀ ਕਿਤੇ ਨਾ ਕਿਤੇ ਲੋਨ ਦੀ ਲੋੜ ਪੈਂਦੀ ਹੀ ਆ। ਤਾਂ ਇਹ ਫੈਮਿਲੀ ਕਿਤੇ ਨਾ ਕਿਤੇ ਉਹਨਾਂ ਵਰਲਡ ਬੈਂਕ ਨੂੰ ਵੀ ਫੰਡ ਕਰਦੀ ਆ। ਜੇ ਆਪਾਂ ਗੱਲ ਕਰੀਏ ਵਾਲਨਬਰਗ ਫੈਮਿਲੀ 'ਚ ਕਿੰਨੀ ਕੁ ਪਾਵਰ ਆ, ਤਾਂ ਇਹ ਫੈਮਿਲੀ 'ਚ ਇੰਨੀ ਕੁ ਤਾਕਤ ਆ ਵੀ ਇਹ ਪੂਰੀ ਦੁਨੀਆ ਦੀ ਅਰਥ ਵਿਵਸਥਾ ਬਦਲਣ ਦੀ ਤਾਕਤ ਰੱਖਦੀ ਆ। ਇਸ ਟਾਈਮ ਪੂਰੀ ਦੁਨੀਆ 'ਚ 450 ਟ੍ਰਿਲੀਅਨ ਡਾਲਰ ਦੇ ਕਰੀਬ ਪੈਸਾ ਪਿਆ, ਜੋ ਹਰ ਇੱਕ ਕੰਟਰੀ 'ਚ ਵੰਡਿਆ ਹੋਇਆ। ਪਰ ਇਸ ਫੈਮਿਲੀ ਦੀ ਜੇ ਗੱਲ ਕਰੀਏ, 450 ਟ੍ਰਿਲੀਅਨ ਡਾਲਰ ਚੋਂ 1 ਤੋਂ 2 ਟ੍ਰਿਲੀਅਨ ਡਾਲਰ ਇਕੱਲੀ ਇਸ ਫੈਮਿਲੀ ਕੋਲ ਹੈ। ਸਭ ਤੋਂ ਪਹਿਲਾਂ ਆਉਂਦਾ ਮਿਲੀਅਨ, ਬਿਲੀਅਨ, ਫਿਰ ਟ੍ਰਿਲੀਅਨ। ਤਾਂ 1 ਤੋਂ 2 ਟ੍ਰਿਲੀਅਨ ਡਾਲਰ ਹੋਣਾ ਇੱਕ ਮਾਇਨੇ ਰੱਖਦਾ। ਤਾਂ ਇੱਕ ਕੰਟਰੀ ਕੋਲ ਵੀ ਇੰਨਾ ਪੈਸਾ ਨਹੀਂ ਹੁੰਦਾ ਜਿੰਨਾ ਇਸ ਫੈਮਿਲੀ ਕੋਲ ਹੈ। ਇਸ ਕਰਕੇ ਫੈਮਿਲੀ ਤਾਕਤ ਰੱਖਦੀ ਹੈ ਇੱਕ ਕੰਟਰੀ ਨੂੰ ਉੱਪਰ ਚੱਕਣ ਦੀ ਵੀ ਤੇ ਇੱਕ ਕੰਟਰੀ ਨੂੰ ਮਿੱਟੀ 'ਚ ਮਿਲਾਉਣ ਦੀ ਵੀ। ਹੁਣ ਜੇ ਆਪਾਂ ਗੱਲ ਕਰੀਏ ਵੀ ਐਸਾ ਇਸ ਫੈਮਿਲੀ ਨੇ ਕੀ ਕੀਤਾ ਵੀ ਦੁਨੀਆ ਦੀ ਸਭ ਤੋਂ ਅਮੀਰ ਫੈਮਿਲੀ ਬਣ ਗਈ, ਜਿਹਦੇ ਕੋਲ ਇੰਨਾ ਪੈਸਾ ਹੈ ਜਿੰਨਾ ਦੁਨੀਆ 'ਚ ਹੋਰ ਕਿਸੇ ਕੋਲ ਵੀ ਨਹੀਂ ਹੈਗਾ। ਤਾਂ ਗੱਲ ਕਰਦੇ ਹਾਂ ਇਸ ਫੈਮਿਲੀ ਦੀ ਕਿੱਥੋਂ ਸ਼ੁਰੂਆਤ ਹੋਈ ਸੀ, ਕੀ ਕੰਮ ਕੀਤਾ ਇਹਨੇ ਤੇ ਅੱਗੇ ਅੱਗੇ ਹੋਰ ਫੈਮਿਲੀ ਇਸ ਟਾਈਮ ਕੀ ਕਰ ਰਹੀ ਹੈ। ਗੱਲ ਹੈ 19 ਨਵੰਬਰ 1816 ਦੀ, ਜਦੋਂ ਸਵੀਡਨ ਦੇ ਆਈਕੋਫਿਨ ਸਿਟੀ 'ਚ ਇੱਕ ਲੋਕਲ ਪਾਦਰੀ ਦੇ ਘਰ ਐਂਡਰੇ ਆਸਕਰ ਵਾਲਨਬਰਗ ਦਾ ਜਨਮ ਹੋਇਆ। ਤੇ ਇੱਕ ਪਾਦਰੀ ਦੇ ਘਰ ਜਨਮ ਲੈਣ ਕਰਕੇ ਐਂਡਰੇ ਨੂੰ ਜੋ ਸ਼ੁਰੂ 'ਚ ਐਜੂਕੇਸ਼ਨ ਮਿਲੀ, ਉਹ ਟੌਪ ਕਲਾਸ ਦੀ ਸੀ। ਅੱਗੇ ਚੱਲ ਕੇ ਐਂਡਰੇ ਨੇ 1837 'ਚ ਨੇਵੀ ਨੂੰ ਜੁਆਇਨ ਕੀਤਾ ਤੇ ਉਹਦੀ ਸਿਲੈਕਸ਼ਨ ਵੀ ਅਮਰੀਕਾ ਦੀ ਨੇਵੀ 'ਚ ਹੋ ਗਈ।
ਉਸ ਟਾਈਮ ਅਮਰੀਕਾ ਵਿੱਚ ਇਨਫੇਮਸ ਪੈਨਿਕ ਆਫ 1837 ਚੱਲ ਰਿਹਾ ਸੀ, ਜਿਹਦੇ ਕਰਕੇ ਪੂਰੀ ਅਮਰੀਕਾ ਦੀ ਅਰਥ ਵਿਵਸਥਾ ਡਾਵਾਂਡੋਲ ਹੋਈ ਪਈ ਸੀ, ਕਿਉਂਕਿ ਫਾਈਨੈਂਸ਼ੀਅਲੀ ਤੌਰ ਤੇ ਅਮਰੀਕਾ ਬਹੁਤ ਜ਼ਿਆਦਾ ਵੀਕ ਹੋ ਚੁੱਕਿਆ ਸੀ। ਇਸ ਦੀ ਇੱਕ ਵਜ੍ਹਾ ਇਹ ਵੀ ਸੀ ਵੀ ਬੈਂਕ ਆਫ ਇੰਗਲੈਂਡ ਅਮਰੀਕਾ ਦੇ ਲੋਕਾਂ ਨੂੰ ਲੋਨ ਦਿਆ ਕਰਦਾ ਸੀ ਤੇ ਅਮਰੀਕਾ ਦੇ ਲੋਕ ਲੋਨ ਤੇ ਬਹੁਤ ਜ਼ਿਆਦਾ ਡਿਪੈਂਡ ਕਰਦੇ ਵੀ ਸੀਗੇ। ਲੋਕ ਅਮਰੀਕਾ ਦੇ ਬੈਂਕਾਂ ਤੋਂ ਵੀ ਲੋਨ ਉਸ ਟਾਈਮ ਲੈ ਸਕਦੇ ਸੀਗੇ, ਪਰ ਉਹਦਾ ਜਿਹੜੇ ਪ੍ਰੋਸੈਸਿੰਗ ਸੀਗੀ ਅਮਰੀਕਾ ਦੇ ਬੈਂਕਸ ਦੀ ਲੋਨ ਦੇਣ ਵਾਸਤੇ, ਉਹ ਕਾਫੀ ਜ਼ਿਆਦਾ ਕੰਪਲਿਕੇਟਿਡ ਸੀਗੀ। ਉਹ ਪੈਸੇ ਤਾਂ ਲੋਕਾਂ ਦੇ ਰੱਖ ਸਕਦੇ ਸੀਗੇ, ਪਰ ਜਦੋਂ ਲੋਕਾਂ ਨੂੰ ਲੋਨ ਦੇਣ ਦੀ ਵਾਰੀ ਆਉਂਦੀ ਸੀਗੀ, ਉਸ ਟਾਈਮ ਉਹਨਾਂ ਦੇ ਹੱਥ ਖੜ੍ਹੇ ਹੋ ਜਾਂਦੇ ਸੀਗੇ। ਤਾਂ ਇਸ ਕਰਕੇ ਬੈਂਕ ਆਫ ਇੰਗਲੈਂਡ ਨੇ ਅਮਰੀਕਾ ਦੇ ਲੋਕਾਂ ਨੂੰ ਲੋਨ ਦੇਣਾ ਸਟਾਰਟ ਕੀਤਾ। ਪਰ ਜਦੋਂ ਅੱਗੇ ਚੱਲ ਕੇ ਅਮਰੀਕਾ 'ਚ ਦੋ ਸੀਜ਼ਨ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਤਾਂ ਉਹ ਫਾਈਨੈਂਸ਼ੀਅਲ ਤੌਰ 'ਤੇ ਅਮਰੀਕਾ ਨੂੰ ਇੱਕ ਤੋੜਨ ਵਾਲੀ ਗੱਲ ਸੀ, ਕਿਉਂਕਿ ਉਸ ਟਾਈਮ ਬੈਂਕ ਆਫ ਇੰਗਲੈਂਡ ਨੇ ਵੀ ਆਪਣਾ ਹੱਥ ਖਿੱਚ ਲਿਆ ਸੀਗਾ, ਕਿਉਂਕਿ ਬੈਂਕ ਆਫ ਇੰਗਲੈਂਡ ਵੀ ਲੋਕਾਂ ਨੂੰ ਇੰਨਾ ਪੈਸਾ ਨਹੀਂ ਦੇ ਸਕਦਾ ਸੀਗਾ, ਕਿਉਂਕਿ ਲੱਖਾਂ ਲੋਕਾਂ ਕੋਲ ਤਾਂ ਪੈਸਾ ਹੀ ਨਹੀਂ ਸੀ। ਪਹਿਲਾਂ ਹੀ ਕੰਮਕਾਰ ਬੰਦ ਹੋ ਚੁੱਕੇ ਸੀਗੇ, ਇੰਡਸਟਰੀਆਂ ਬੰਦ ਹੋ ਰਹੀਆਂ ਸੀਗੀਆਂ। ਤਾਂ ਇਸ ਕਰਕੇ ਬੈਂਕ ਆਫ ਇੰਗਲੈਂਡ ਨੇ ਵੀ ਆਪਣੇ ਹੱਥ ਪਿੱਛੇ ਖਿੱਚ ਲਏ ਸੀਗੇ। ਤੇ ਇਹੀ ਗੱਲ ਦੇਖਦੇ ਹੋਏ ਐਂਡਰੇ ਨੇ ਇੱਕ ਗੱਲ ਸੋਚੀ ਵੀ ਜੇ ਅਮਰੀਕਾ ਦੇ ਬੈਂਕਸ ਚੰਗੀ ਤਰ੍ਹਾਂ ਲੋਨ ਦੇ ਸਕਦੇ ਹੁੰਦੇ ਤਾਂ ਸ਼ਾਇਦ ਨੌਬਤ ਹੀ ਨਾ ਆਉਂਦੀ। ਤਾਂ 1851 ਵਿੱਚ ਜਦੋਂ ਐਂਡਰੇ ਨੇ ਆਪਣੀ ਲੈਫਟੀਨੈਂਟ ਦੀ ਜੌਬ ਛੱਡੀ, ਉਸ ਟਾਈਮ ਸਵੀਡਨ ਪੂਰਾ ਟੌਪ ਤੇ ਸੀਗਾ, ਪੂਰੀ ਤਰੱਕੀਆਂ ਹੋ ਰਹੀਆਂ ਸੀਗੀਆਂ, ਕਿਉਂਕਿ ਉਸ ਟਾਈਮ ਇੰਡਸਟਰੀ ਵੀ ਵੱਧ ਰਹੀ ਸੀਗੀ, ਨਵੀਂ ਤੋਂ ਨਵੀਂ ਇੰਡਸਟਰੀ ਖੁੱਲ੍ਹ ਰਹੀ ਸੀਗੀ ਤੇ ਨਵੀਆਂ ਤੋਂ ਨਵੀਆਂ ਕੰਪਨੀਆਂ ਸਵੀਡਨ 'ਚ ਆ ਕੇ ਇਨਵੈਸਟ ਵੀ ਕਰ ਰਹੀਆਂ ਸੀਗੀਆਂ। ਪਰ ਇੱਕ ਗੱਲ ਇੱਥੇ ਵੀ ਗੜਬੜ ਹੋ ਰਹੀ ਸੀ ਵੀ ਸਵੀਡਨ ਦੇ ਬੈਂਕ ਉਹੀ ਗੜਬੜ ਕਰ ਰਹੇ ਸੀਗੇ ਜੋ ਅਮਰੀਕਾ ਦੇ ਬੈਂਕ ਕਰ ਰਹੇ ਸੀਗੇ। ਮਤਲਬ ਲੋਕਾਂ ਦਾ ਪੈਸਾ ਤਾਂ ਲੈ ਰਹੇ ਸੀਗੇ ਤੇ ਉਹ ਬੈਂਕ ਨਾ ਤਾਂ ਕਿਸੇ ਨੂੰ ਲੋਨ ਦੇ ਪਾ ਰਹੇ ਸੀ ਤੇ ਨਾ ਲੋਨ ਦੇ ਬਦਲੇ ਕੋਈ ਵਧੀਆ ਬੈਨੀਫਿਟ ਦੇ ਪਾ ਰਹੇ ਸੀ। ਐਂਡਰੇ ਨੇ ਇਹੀ ਗੱਲ ਦੇਖਦੇ ਹੋਏ ਸਨ 1856 ਚ, 1856 ਚ ਸਵੀਡਨ ਦੀ ਕੈਪੀਟਲ ਸਟਾਕਹੋਮ 'ਚ ਆਪਣਾ ਹੀ ਬੈਂਕ ਇੱਕ ਸ਼ੁਰੂ ਕੀਤਾ, ਜਿਹਦਾ ਨਾਮ ਰੱਖਿਆ ਸੀ ਸਟਾਕਹੋਮ ਐਂਡ ਸਕਿਲਡਾ ਬੈਂਕਸ, SEB। ਐਂਡਰੇ ਨੇ ਇੱਕ ਗੱਲ ਅਨਾਉਂਸ ਕੀਤੀ ਵੀ ਜੋ ਵੀ ਮੇਰੇ ਬੈਂਕ 'ਚ ਆ ਕੇ ਇਨਵੈਸਟ ਕਰੂਗਾ, ਉਹਨੂੰ ਉਸ ਇਨਵੈਸਟ ਕੀਤੇ ਹੋਏ ਪੈਸੇ ਦੇ ਉੱਤੇ ਵਿਆਜ ਮਿਲੂਗਾ ਤੇ ਉਹ ਵਿਆਜ ਹਰ ਸਾਲ ਵੱਧਦਾ ਜਾਊਗਾ। ਤੇ ਇਹੀ ਸੋਚ ਕੇ ਲੋਕਾਂ ਨੇ ਆਪਣਾ ਪੈਸਾ ਵੱਧ ਤੋਂ ਵੱਧ ਉਹਦੇ ਬੈਂਕ 'ਚ ਇਨਵੈਸਟ ਕਰਨਾ ਸਟਾਰਟ ਕਰਤਾ ਕਿ ਸਾਨੂੰ ਫ੍ਰੀ ਬੈਠੇ ਪੈਸਾ ਆ ਤਾਂ ਰਿਹਾ। ਐਂਡਰੇ ਨੇ ਲੋਕਾਂ ਨੂੰ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਲੋਨ ਵੀ ਦੇਣੇ ਸ਼ੁਰੂ ਕੀਤੇ, ਜੋ ਲੋਕਾਂ 'ਚ ਕਾਫੀ ਚਰਚਾ ਦਾ ਵਿਸ਼ਾ ਸੀਗਾ, ਤੇ ਲੋਕਾਂ ਦਾ ਵੱਧ ਤੋਂ ਵੱਧ ਪੈਸਾ ਐਂਡਰੇ ਦੇ ਬੈਂਕ 'ਚ ਆਉਣਾ ਸਟਾਰਟ ਹੋ ਗਿਆ। ਐਂਡਰੇ ਵਾਲਨਬਰਗ ਨੇ ਹਰ ਇੱਕ ਚੀਜ਼ 'ਚ ਇਨਵੈਸਟ ਕੀਤਾ ਜਿੱਥੋਂ ਉਹਨੂੰ ਪੈਸਾ ਆ ਸਕਦਾ ਸੀਗਾ। ਮਤਲਬ ਉਹਨੇ ਹਰ ਇੱਕ ਚੀਜ਼ ਤੇ ਆਪਣਾ ਕਬਜ਼ਾ ਕਰਨਾ ਚਾਹਿਆ, ਜੋ ਕਿਸੇ ਤਰੀਕੇ ਨਾਲ ਗਲਤ ਵੀ ਨਹੀਂ ਸੀ, ਚਾਹੇ ਉਹ ਫਾਰਮਾਸਿਊਟੀਕਲ ਹੋਵੇ, ਚਾਹੇ ਉਹ ਟਰੈਵਲ ਹੋਵੇ, ਚਾਹੇ। ਜਿਵੇਂ ਜਿਵੇਂ ਐਂਡਰੇ ਵਾਲਨਬਰਗ ਦਾ ਕੰਮ ਵੱਧ ਰਿਹਾ ਸੀਗਾ, ਜਿਵੇਂ ਜਿਵੇਂ ਉਹਦੀ ਕੰਪਨੀ ਗਰੋ ਕਰ ਰਹੀ ਸੀਗੀ, ਤਾਂ ਇਸ ਗੱਲ ਤੋਂ ਸਰਕਾਰ ਨੂੰ ਵੀ ਡਰ ਲੱਗਣ ਲੱਗ ਗਿਆ ਸੀਗਾ ਵੀ ਇਹ ਕੰਪਨੀ ਅੱਗੇ ਚੱਲ ਕੇ ਸਰਕਾਰ ਵਾਸਤੇ ਇੱਕ ਦਿੱਕਤ ਬਣੂਗੀ। ਤਾਂ ਸਰਕਾਰ ਨੇ ਕੀ ਕੀਤਾ? 1916 'ਚ ਇੱਕ ਬਿੱਲ ਪਾਸ ਕੀਤਾ, ਜਿਸ ਬਿੱਲ ਦੇ ਅਕੋਰਡਿੰਗ ਉਹਨਾਂ ਨੇ ਕਿਹਾ ਵੀ ਕੋਈ ਵੀ ਬੈਂਕਿੰਗ ਕੰਪਨੀ ਦੂਸਰੇ ਸੈਕਟਰ ਦੇ ਕਿਸੇ ਵੀ ਸਟਾਕ ਨੂੰ ਲੰਬੇ ਟਾਈਮ ਤੱਕ ਹੋਲਡ ਕਰਕੇ ਨਹੀਂ ਰੱਖ ਸਕਦੀ ਜਾਂ ਉਸ 'ਚ ਇਨਵੈਸਟਮੈਂਟ ਨਹੀਂ ਕਰ ਸਕਦੀ। ਤਾਂ ਇਸ ਗੱਲ ਤੋਂ ਬਾਅਦ ਐਂਡਰੇ ਵਾਲਨਬਰਗ ਨੇ ਸਰਕਾਰ ਨਾਲ ਕੋਈ ਪੰਗਾ ਨਹੀਂ ਲਿਆ, ਕੋਈ ਝਗੜਾ ਨਹੀਂ ਕੀਤਾ। ਐਂਡਰੇ ਵਾਲਨਬਰਗ ਨੇ ਇਸ ਗੱਲ ਨੂੰ ਸੋਲਵ ਕਰਨ ਲਈ ਆਪਣੀ ਇੱਕ ਨਵੀਂ ਕੰਪਨੀ ਖੜ੍ਹੀ ਕਰਤੀ, ਇਸ ਦਾ ਨਾਂ ਇਨਵੈਸਟਮੈਂਟ AB ਰੱਖਿਆ। ਇਹ ਕੰਪਨੀ ਆਪਣਾ ਪ੍ਰੋਫਿਟ ਹੀ ਇਨਵੈਸਟਮੈਂਟ ਦੇ ਸਿਰ ਤੇ ਕਮਾਉਂਦੀ ਸੀ, ਮਤਲਬ ਜਿਨ੍ਹਾਂ ਨੇ ਇਨਵੈਸਟ ਕੀਤਾ ਉਹਨਾਂ ਨੂੰ ਵੀ ਫਾਇਦਾ ਹੁੰਦਾ ਸੀ ਤੇ ਕੰਪਨੀ ਨੂੰ ਤਾਂ ਹੋਣਾ ਹੀ ਹੋਣਾ। ਤਾਂ ਇਸ ਗੱਲ ਕਰਕੇ ਸਰਕਾਰ ਵੀ ਇਸ ਚੀਜ਼ ਉੱਤੇ ਕੋਈ ਐਕਸ਼ਨ ਨਹੀਂ ਸੀ ਲੈ ਸਕਦੀ, ਕਿਉਂਕਿ ਇਹ ਕੋਈ ਇਲੀਗਲ ਕੰਮ ਨਹੀਂ ਸੀ। ਲੋਕਾਂ ਨੇ ਇਸ ਕੰਪਨੀ 'ਚ ਇੰਨਾ ਕੁ ਪੈਸਾ ਇਨਵੈਸਟ ਕੀਤਾ ਜਿਹਦੀ ਕੋਈ ਹੱਦ ਨਹੀਂ ਸੀ।
ਤੇ ਦੇਖਦੇ ਹੀ ਦੇਖਦੇ ਵਾਲਨਬਰਗ ਫੈਮਿਲੀ ਵੀ ਇੰਨੀ ਅਮੀਰ ਹੋ ਗਈ ਜਿਹਦੀ ਕੋਈ ਹੱਦ ਨਹੀਂ ਰਹੀ। ਤੇ ਅੱਜ ਇਹ ਫੈਮਿਲੀ ਤਾਂ ਹੀ ਇੰਨੀ ਅਮੀਰ ਆ, ਤਾਂ ਹੀ ਇਸ ਫੈਮਿਲੀ 'ਚ ਇੰਨੀ ਪਾਵਰ ਹੈ ਵੀ ਪੂਰੀ ਦੁਨੀਆ ਨੂੰ ਆਪਣੇ ਹਿਸਾਬ ਨਾਲ ਕੰਟਰੋਲ ਕਰਨਾ ਚਾਹੇ ਤਾਂ ਕੰਟਰੋਲ ਵੀ ਕਰ ਸਕਦੀ ਆ। ਅੱਜ ਦੀ ਜੇ ਗੱਲ ਕਰੀਏ ਤਾਂ ਵਾਲਨਬਰਗ ਫੈਮਿਲੀ ਦੁਨੀਆ ਦੀ ਸਭ ਤੋਂ ਅਮੀਰ ਫੈਮਿਲੀ ਤਾਂ ਹੈ ਹੀ ਹੈ, ਪਰ ਆਪਾਂ ਉਹਦਾ ਨਾਮ ਕਿਤੇ ਵੀ ਨਹੀਂ ਸੁਣਦੇ, ਕਿਉਂਕਿ ਇਸ ਫੈਮਿਲੀ ਦਾ ਮੇਨ ਮੋਟਿਵ ਇਹੀ ਹੈ ਵੀ ਆਪਾਂ ਜੇ ਗਰੋ ਹੋਣਾ ਤਾਂ ਕਿਸੇ ਨੂੰ ਬਿਨਾਂ ਦੱਸੇ ਵੀ ਹੋ ਸਕਦਾ। ਆਪਣੇ ਬਾਰੇ ਕਿਸੇ ਨੂੰ ਦੱਸਣਾ ਜਾਂ ਆਪਣੀ ਹੀ ਚਰਚਾ ਕਰਾਉਣੀ ਸ਼ਾਇਦ ਇਸ ਫੈਮਿਲੀ ਨੂੰ ਪਸੰਦ ਹੀ ਨਹੀਂ ਹੈਗਾ। ਅੱਜ ਇਸ ਫੈਮਿਲੀ ਦੀ ਪੰਜਵੀਂ ਪੀੜ੍ਹੀ ਵੀ ਆਪਣਾ ਬਿਜ਼ਨਸ ਬਹੁਤ ਚੰਗੀ ਤਰ੍ਹਾਂ ਚਲਾ ਰਹੀ ਹੈ ਤੇ ਹੁਣ ਇਹ ਫੈਮਿਲੀ ਛੇਵੀਂ ਪੀੜ੍ਹੀ 'ਚ ਐਂਟਰ ਹੋਣ ਵਾਲੀ ਹੈ, ਸਿਰਫ ਆਪਣੀ ਮਿਹਨਤ ਤੇ ਆਪਣੇ ਤਜਰਬੇ ਕਰਕੇ। ਗੱਲਾਂ ਤਾਂ ਇਸ ਫੈਮਿਲੀ ਬਾਰੇ ਹੋਰ ਵੀ ਬਹੁਤ ਹੈ, ਪਰ ਇਸ ਵੀਡੀਓ 'ਚ ਇੰਨਾ ਹੀ। ਜੇ ਹੋਰ ਤੁਸੀਂ ਇਸ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਅਗਲੀ ਵੀਡੀਓ 'ਚ ਆਪਾਂ ਜ਼ਰੂਰ ਪੇਸ਼ ਕਰਾਂਗੇ, ਪਰ ਜਿਵੇਂ ਜਿਵੇਂ ਤੁਹਾਡੇ ਕਮੈਂਟਸ ਆਉਣਗੇ ਉਸ ਹਿਸਾਬ ਨਾਲ ਆਪਾਂ ਅਗਲੀ ਵੀਡੀਓ ਬਣਾਵਾਂਗੇ। ਤਾਂ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ।